ਵਿਰੁੱਧ ਉਹਦੀ ਕਾਰਗੁਜ਼ਾਰੀ ਅਸੀਂ ਦੇਖੀ ਜਾਂਦੇ ਹਾਂ। ਕਾਰਗੁਜ਼ਾਰੀ ਕਿਸੇ ਨਾਕੇ ਤੇ ਕਿਲੋ ਫੜਿਆ ਗਿਆ, ਕਿਸੇ ਮੋਟਰਸਾਈਕਲ ਵਾਲੇ ਬੰਦੇ ਕੋਲੋਂ ਅੱਧਾ ਕਿਲੋ ਫੜਿਆ ਗਿਆ। ਜਿਹੜਾ ਪਰਚੂਨ ਦੇ ਵਿੱਚ ਗਲੀਆਂ ਦੇ ਵਿੱਚ ਵਿਕਦਾ ਹੈ, ਉਹਦਾ ਹੱਲ ਕੌਣ ਕਰੇਗਾ? ਜਦ ਦੁਪਹਿਰੋਂ ਬਾਅਦ ਹੁੰਦਾ ਹੈ ਤਾਂ ਇਹ ਲੋਕ ਭਮੱਕੜਾਂ ਦੀ ਤਰ੍ਹਾਂ ਨਿਕਲਦੇ ਆ। ਸਭ ਨੂੰ ਪਤਾ ਹੈ, ਕੋਈ ਕਹਿੰਦਾ ਨਹੀਂ, ਕਿਉਂਕਿ ਉਹਨਾਂ ਕੋਲੇ ਦਾਅ ਹੁੰਦੇ ਆ, ਉਹਨਾਂ ਕੋਲੇ ਕਿਰਪਾਨਾਂ ਨੇ, ਉਹਨਾਂ ਕੋਲੇ ਅਸਲਾ ਹੈ, ਕੋਈ ਬੰਦਾ ਬੋਲਦਾ ਨਹੀਂ। ਸਭ ਨੂੰ ਪਤਾ ਕੌਣ ਵੇਚਦਾ, ਕਿੱਥੇ ਵੇਚਦਾ, ਚੌਕੀ ਇੰਚਾਰਜਾਂ ਨੂੰ ਸਭ ਨੂੰ ਪਤਾ। ਲੇਕਿਨ ਜਿਹੜਾ ਬੰਦਾ ਬੋਲੇਗਾ ਉਹੀ ਕੁੰਡਾ ਖੁੱਲੇਗਾ। ਹੋ ਸਕਦਾ ਮੇਰੇ ਘਰੇ ਵੀ ਕੋਈ ਨਾ ਕੋਈ ਆ ਜਾਵੇ, ਭਾਵੇਂ ਦਾੜ੍ਹੀ ਮੇਰੀ ਚਿੱਟੀ ਹੈ, ਜੇ ਤਾਂ ਅਸੀਂ ਹੁੰਦੇ ਥੋੜਾ ਜਿਹਾ ਯੰਗ ਏਜ, ਫੇਰ ਤਾਂ ਧੂਹ ਘੜੀਸ ਵੀ ਕਰ ਦਿੰਦੇ। ਤੇ ਜੇ ਕੋਈ ਇਦਾਂ ਦੀ ਗੱਲ ਕਰੇਗਾ ਵੀ ਅਜੇ ਇੰਨੀ ਜੋਗੇ ਹੈਗੇ ਆ, ਦੋ ਚਾਰ ਤਾਂ ਚਪੇੜਾਂ ਨਾਲ ਹੀ ਕੁੱਟ ਸਕਦੇ, ਕੋਈ ਏਡੀ ਵੱਡੀ ਗੱਲ ਵੀ ਨਹੀਂ। ਦੂਜੀ ਗੱਲ ਮੈਡਮ ਜੀ, ਤੁਸੀਂ ਪੰਜਾਬ ਸਰਕਾਰ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਬਾਨਵੇਂ ਐਮ ਐਲ ਏ ਲੈ ਕੇ ਬਣੇ, ਅਸੀਂ ਤੁਹਾਡੇ ਤੇ ਇਤਬਾਰ ਕੀਤਾ, ਤੁਸੀਂ ਤਿੰਨ ਸਾਲ ਲਾਏ, ਤੁਹਾਡੀ ਕਾਰਗੁਜ਼ਾਰੀ ਦੇਖੀ, ਤੁਹਾਡਾ ਬਿਜਲੀ ਦੇ ਵਿੱਚ ਸਾਡੇ ਕਿਸਾਨਾਂ ਨੂੰ ਜਿਹੜੀ ਸਪਲਾਈ ਦਿੱਤੀ, ਅਸੀਂ ਉਹਦੇ ਲਈ ਤੁਹਾਡੇ ਦੇਣਦਾਰ ਹਾਂ। ਅਸੀਂ ਇਹ ਮਨ ਵੀ ਬਣਾ ਕੇ ਬੈਠੇ ਹਾਂ ਵੀ ਜੇ ਤੁਸੀਂ ਅੱਗੇ ਵਾਸਤੇ ਚੋਣ ਲੜਦੇ ਹੋ, ਉਹਦੇ ਲਈ ਵੀ ਅਸੀਂ ਤੁਹਾਡੇ ਵਾਸਤੇ ਵੋਟਾਂ ਲਈ ਫਿਰ ਸੋਚਾਂਗੇ, ਕਿਉਂਕਿ ਇੱਕ ਤਾਂ ਤੁਸੀਂ ਸਾਨੂੰ ਪੁਲ ਦਿੱਤਾ, ਅਸੀਂ ਅਹਿਸਾਨ ਫਰਾਮੋਸ਼ ਨਹੀਂ। ਦੂਜਾ ਜਿਹੜਾ ਅਖਾੜੇ ਵਾਲਾ ਪੁਲ ਬਣ ਰਿਹਾ ਹੈ, ਉਹ ਇੱਕ ਕੋਹੜ ਸੀਗਾ ਜਿਹੜਾ ਤੁਸੀਂ ਕੱਢਣ ਜਾ ਰਹੇ ਹੋ, ਉਹਦੇ ਲਈ ਵੀ ਅਸੀਂ ਤੁਹਾਡੇ ਅਹਿਸਾਨ ਮੰਨਦਾ ਹਾਂ। ਲੇਕਿਨ ਜਿਹੜਾ ਹੁਣ ਪੰਜਾਬ ਸਰਕਾਰ ਨੇ ਆਹ ਕੰਮ ਕੀਤਾ, ਜਿਹੜਾ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਲੁਧਿਆਣੇ ਦੀ ਜ਼ਮੀਨ ਜਿਹੜੀ ਉਪਜਾਊ ਹੈ, ਜੇ ਤੁਸੀਂ ਪਾਣੀਆਂ ਦੇ ਵਿਰੁੱਧ ਮੋਰਚਾ ਲਾ ਸਕਦੇ ਹੋ ਤਾਂ ਇਹ ਜ਼ਮੀਨ ਅਕਵਾਇਰ ਕਰਨ ਵਾਸਤੇ ਤੁਸੀਂ ਮੋਰਚਾ ਕਿਉਂ ਨਹੀਂ ਲਾਇਆ? ਸਾਡੀ ਚਾਰ ਪਿੰਡਾਂ ਦੀ ਪੰਜ ਸੌ ਦਸ ਏਕੜ ਜ਼ਮੀਨ ਆਉਂਦੀ ਹੈ। ਇਹਦੇ ਵਿੱਚ ਸਾਡੇ ਪਿੰਡ ਦੇ ਵਿੱਚ ਤਾਂ ਪੰਦਰਾਂ ਸਾਲਾਂ ਦੇ ਵਿੱਚ ਦਸ ਕੇ ਗਿਆਰਾਂ ਬੰਦੇ ਨਸ਼ੇ ਨਾਲ ਮਰੇ ਆ। ਤੇ ਜਿਹੜੀ ਸਾਡੀ ਲੈਂਡ ਅਕਵਾਇਰ ਹੋਣੀ ਹੈ, ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਐਵਰੇਜ ਪੰਦਰਾਂ ਹਜ਼ਾਰ ਫੈਮਲੀਆਂ ਨੂੰ ਇਫੈਕਟ ਕਰੇਗੀ। ਅਸੀਂ ਤਾਂ ਜਿਉਂਦੇ ਮਰਾਂਗੇ ਕਿ ਨਹੀਂ? ਜਿਹੜੇ ਸ਼ਹਿਰ ਤੁਸੀਂ ਵਸਾਏ ਹੋਏ ਨੇ, ਉਹਨਾਂ ਦੀ ਹਾਲਤ ਕੀ ਹੈ? ਉਹਨਾਂ 'ਚ ਸੀਵਰ ਸਿਸਟਮ ਸਹੀ ਹੈ? ਉਹਨਾਂ ਦੀਆਂ ਸੜਕਾਂ ਸਹੀ ਨੇ? ਜਿਹੜੇ ਸ਼ਹਿਰ ਆਪਾਂ ਵਸਾਏ ਆ, ਉਹਨਾਂ ਨੂੰ ਹੀ ਆਪਾਂ ਕਾਹਤੋਂ ਨਹੀਂ ਡਿਵੈਲਪ ਕਰਦੇ? ਉਹਨਾਂ ਦੀ ਕਾਇਆ ਕਲਪ ਕਾਹਤੋਂ ਨਹੀਂ ਕਰਦੇ? ਕਿੱਡੀ ਮਜਬੂਰੀ ਹੈ ਇਹ? ਸਾਢੇ ਪੰਜ ਸੌ ਦਸ ਕਿੱਲਾ ਜਾਂਦਾ ਹੈ।
ਜੇ ਸਾਡੀ ਜ਼ਮੀਨ ਅਕਵਾਇਰ ਹੋਈ ਤੇ ਕਿਹੜਾ ਮਰਜ਼ੀ ਆ ਜਾਵੇ, ਜਿੰਨੀ ਦੇਰ ਸਾਡੇ ਗੋਲੀ ਨਹੀਂ ਵੱਜਦੀ, ਅਸੀਂ ਛੱਡਣਾ ਨਹੀਂ, ਜੁੰਡੇ ਪੱਟ ਦਿਆਂਗੇ। ਅਸੀਂ ਮਰੇ ਆ, ਮਰਦਾ ਬੰਦਾ ਅੱਕ ਚੱਬ ਜਾਂਦਾ ਹੁੰਦਾ। ਅਸੀਂ ਤੁਹਾਡੇ ਰਾਹੀਂ, ਮੈਂ ਸੀਐਮ ਸਾਹਿਬ ਨੂੰ ਵੀ ਚਿੱਠੀ ਲਿਖਣੀ ਹੈ, ਉਹਨਾਂ ਨਾਲ ਵੀ ਗੱਲਬਾਤ ਕਰਨੀ ਆ। ਇੱਕ ਦੋ ਵਾਰ ਅੱਗੇ ਵੀ ਉਹਨਾਂ ਨਾਲ ਰਾਬਤਾ ਮੈਂ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਜੇ ਅਸੀਂ ਤੁਹਾਨੂੰ ਬਣਾਇਆ ਤਾਂ ਦੁੱਖ ਵੀ ਅਸੀਂ ਤੁਹਾਡੇ ਕੋਲ ਹੀ ਰੋਣਾ ਹੈ। ਅਸੀਂ ਤੁਹਾਡੇ ਕੋਲੇ ਇੱਕ ਵਾਰੀ ਨਹੀਂ ਆਏ, ਅਸੀਂ ਸਾਰੀ ਜਾਂਦੇ ਹਾਂ ਕੋਈ ਗੱਲ। ਲੇਕਿਨ ਜਿਹੜਾ ਆਹ ਪਿੰਡ ਦੇ ਵਿੱਚ ਹੁੰਦਾ, ਸਭ ਨੂੰ ਪਤਾ ਹੈ ਕਿੱਥੇ ਹੁੰਦਾ, ਕਿਵੇਂ ਹੁੰਦਾ ਹੈ। ਇਹ ਜਿਹੜਾ ਇੱਕ ਤਾਂ ਇਹ ਜਿਹੜਾ ਇਹਨੂੰ ਤੁਸੀਂ ਨੱਥ ਪਵਾਓ ਕਹਿ ਕੇ, ਐਦਾਂ ਨਹੀਂ ਜੈਸ ਸਰ ਕਹਿ ਕੇ, ਹਾਂਜੀ ਕਹਿ ਕੇ ਕਰ ਦਿਆਂਗੇ ਕਹਿ ਕੇ ਗੱਲ ਨਹੀਂ ਬਣਨੀ। ਸਭ ਨੂੰ ਪਤਾ ਵਿਕ ਰਿਹਾ। ਇਹਦੇ ਬਾਰੇ ਜ਼ਰੂਰ ਸੋਚੋ, ਸਾਡੀ ਲੈਂਡ ਬਾਰੇ ਜ਼ਰੂਰ ਸੋਚੋ। ਅਸੀਂ ਛੱਡਣਾ ਨਹੀਂ। ਜੱਟ ਜ਼ਮੀਨ ਦੀ ਮਾਂ ਹੁੰਦੀ ਹੈ ਤੇ ਮਾਂ ਨੂੰ ਅਸੀਂ ਕਿਤੇ ਜੁੰਡੋ ਜੁੰਡੀ ਨਹੀਂ ਹੋਣ ਦੇਣਾ। ਫੇਰ ਨਾ ਕਿਹੋ ਵੀ ਅਸੀਂ ਤੁਹਾਨੂੰ ਵੋਟਾਂ ਪਾਈਆਂ ਤੇ ਤੁਹਾਡੇ ਖਿਲਾਫ ਹੀ ਖੜ ਗਏ। ਅਸੀਂ ਖੜਾਂਗੇ, ਮਰਦਾ ਬੰਦਾ ਸਭ ਕੁਝ ਕਰ ਜਾਂਦਾ। ਨਹੀਂ, ਜੇ ਤੁਸੀਂ ਬਚਾ ਗਏ, ਫੇਰ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਇਦੋਂ ਵੀ ਦੁੱਗਣਾ ਖੜਾਂਗੇ। ਇਹ ਵਾਅਦਾ ਹੈ ਦੋਨਾਂ ਪੰਚਾਇਤਾਂ ਦਾ। ਤੇ ਮੈਂ ਧੰਨਵਾਦ ਕਰਦਾ ਤੁਸੀਂ ਆਏ ਹੋ, ਇਹੋ ਜਿਹੀ ਅੱਗ ਦੇ ਵਿੱਚ ਆ ਕੇ ਤੁਸੀਂ ਇੱਥੇ ਖੜਨਾ, ਜਦੋਂ ਪੂਰਾ ਜੌਬਨ ਤੇ ਹੋਵੇ, ਕਿਉਂਕਿ ਕੁਝ ਏਜੰਸੀਆਂ ਇਦਾਂ ਦੀਆਂ ਨੇ ਜਿਹੜੀਆਂ ਸਿਰਫ ਤੇ ਸਿਰਫ ਪੰਜਾਬ ਨੂੰ ਇਸ ਕਰਕੇ ਹੀ ਤਬਾਹ ਕਰਨਾ ਚਾਹੁੰਦੀਆਂ ਨੇ। ਨਸ਼ਾ ਅੱਗੇ ਡੋਡੇ ਪੀਂਦੇ ਸੀ ਅਸੀਂ, ਸਾਰੀ ਸਾਰੀ ਦਿਹਾੜੀ ਕੰਮ ਕਰਦੇ ਸੀ, ਕਣਕਾਂ ਵੱਢਦੇ ਸੀ, ਕਣਕਾਂ ਗਾਹੁੰਦੇ ਸੀ, ਕੋਈ ਮਰਦਾ ਤਾਂ ਨਹੀਂ ਸੀ ਉਹਦੇ ਨਾਲ। ਤੇ ਆਹ ਜਿਹੜਾ ਸਿੰਥੈਟਿਕ ਡਰੱਗ ਹੈ, ਸਾਨੂੰ ਵੀ ਪਤਾ ਹੈ, ਅਸੀਂ ਪੜ੍ਹੇ ਲਿਖੇ ਆ, ਮੈਂ ਤੇਤੀ ਸਾਲ ਸਰਵਿਸ ਕਰਿਆ ਹੈ ਰੇਲਵੇ ਦੀ, ਸਾਨੂੰ ਸਭ ਪਤਾ ਹੈ ਵੀ ਕਿੱਥੋਂ ਆ ਰਿਹਾ, ਕਿਵੇਂ ਆ ਰਿਹਾ। ਤੇ ਹੁਣ ਤਾਂ ਬਰਾਮਦ ਵੀ ਤੁਹਾਨੂੰ ਪਤਾ ਹੀ ਆ ਕਿੱਥੋਂ ਕਿੱਥੋਂ ਹੋ ਰਿਹਾ। ਇਹਨੂੰ ਜ਼ਰੂਰ ਇਹਦੀ ਨੱਥ ਪਾਓ, ਅਸੀਂ ਤੁਹਾਡੇ ਨਾਲ ਆ। ਜਿਹੜਾ ਤੁਹਾਡਾ ਨੰਬਰ ਦਿੱਤਾ ਹੋਇਆ, ਇਹਦੇ ਤੇ WhatsApp ਕਰਾਂਗੇ। ਸਾਨੂੰ ਕੋਈ ਐਡਾ ਲੋਕਲ ਕੋ ਨਹੀਂ ਹੈ ਵੀ ਹਾਂ ਅਸੀਂ ਕੋਈ ਐਡੀ ਗੱਲ ਕਰਾਂਗੇ, ਤੁਹਾਡੇ ਮੂੰਹ ਤੇ ਕਹਿਤੀ ਅਸੀਂ ਨਹੀਂ ਕਰਾਂਗੇ। ਅਸੀਂ ਦੇਵਾਂਗੇ ਜ਼ਰੂਰ, ਲੇਕਿਨ ਕਾਰਵਾਈ ਹੋਵੇ, ਇਹ ਅਸੀਂ ਤੁਹਾਡੇ ਤੋਂ ਵਾਅਦਾ ਲੈਂਦੇ ਆ। ਤੇ ਨਾਲ ਹੀ ਮੈਂ ਤੁਹਾਨੂੰ ਸਾਡੇ ਵੱਡੇ ਭੈਣ ਹੋਣ ਦੇ ਨਾਤੇ ਮੈਂ ਤੁਹਾਨੂੰ ਫੇਰ ਇੱਕ ਗੁਜ਼ਾਰਿਸ਼ ਕਰਦਾ, ਤੁਸੀਂ ਸੋਚ ਕੇ ਦੇਖਿਓ। ਮੈਂ ਇੱਕ ਫਰਜ਼ ਕਰ ਲਓ ਨਰੇਗਾ 'ਚ ਮ- ਮਜ਼ਦੂਰੀ ਕਰਦਾ, ਮੈਂ ਇੱਕ ਦਿਹਾੜੀ ਕਰਨ ਗਿਆ, ਮੈਨੂੰ ਆਥਣੇ ਜਿਹੜਾ ਕਾਰੀਗਰ ਹੈ ਉਹ ਕਹਿੰਦਾ ਵੀ ਸਵੇਰੇ ਨਾ ਆਈਂ, ਕੰਮ ਹੈ ਨਹੀਂ ਤੇਰੇ ਵਾਸਤੇ। ਮੈਂ ਕਿੱਧਰ ਨੂੰ ਜਾਊਂਗਾ? ਜੇ ਸਾਡੀਆਂ ਜ਼ਮੀਨਾਂ ਗਈਆਂ, ਅਸੀਂ ਛੱਡਣਾ ਨਹੀਂ ਜਿਹੜਾ ਮੂਹਰੇ ਆ ਗਿਆ।